ਕਹਿੰਦੇ ਇੱਕ ਵਾਰ ਨਾ ਦੋ ਜਨਾਨੀਆਂ ਸੀਗੀਆਂ, ਇੱਕ ਨੇ ਬੱਕਰੀ ਰੱਖੀ ਹੋਈ ਤੇ ਇੱਕ ਨੇ ਮੱਝ। ਮੱਝ ਵਾਲੀ ਨੇ ਕੀ ਕੀਤਾ ਵੀ ਬੱਕਰੀ ਵਾਲੀ ਤੋਂ ਨਾ ਘਿਓ ਲੈ ਲਿਆ। ਦੋ, ਚਾਰ, ਛੇ ਮਹੀਨੇ ਟੱਪ ਗਏ ਤੇ ਮੱਝ ਵਾਲੀ ਨਾ ਪੈਸੇ ਦੇਣ ਤੋਂ ਮੁੱਕਰ ਗਈ। ਉਹਦੇ ਮਨ 'ਚ ਖੋਟ ਆ ਗਈ ਵੀ ਇਹਦੀ ਕਿਹੜਾ ਕਿਸੇ ਮੰਨਣੀ ਐ, ਵੀ ਇਹਦੇ ਕੋਲ ਤਾਂ ਬੱਕਰੀ ਐ, ਮੰਨ ਲਓ ਵੀ ਬੱਕਰੀ ਵਾਲੀ, ਮੱਝ ਵਾਲੀ ਜਿਹੜੀ ਐ, ਉਹ ਬੱਕਰੀ ਵਾਲੀ ਤੋਂ ਘਿਓ ਥੋੜ੍ਹਾ ਲਊਗੀ। ਉਹ ਪੈਸੇ ਦੇਣ ਤੋਂ ਮੁੱਕਰ ਗਈ। ਹੁਣ ਬੱਕਰੀ ਵਾਲੀ ਨੇ ਵਿਚਾਰੀ ਨੇ ਮਾਸਾ ਮਾਸਾ ਕਰਕੇ ਜੋੜਿਆ ਸੀਗਾ, ਹੁਣ ਉਹ ਕਿੱਧਰ ਜਾਵੇ ਵਿਚਾਰੀ। ਗੱਲ ਚੱਲ ਗਈ ਰਾਜੇ ਕੋਲ। ਰਾਜਾ ਕਹਿੰਦੇ ਸਿਆਣਾ ਸੀਗਾ, ਉਹਨੇ ਪਤਾ ਕੀ ਕੀਤਾ? ਹੁਣ ਦੋਵਾਂ ਨੇ ਦਾਅਵਾ ਕਰਤਾ, ਉਹ ਆਖੇ ਵੀ ਇਹਨੇ ਦੁੱਧ ਲਿਆ ਏ, ਘਿਓ ਲਿਆ ਏ ਮੈਥੋਂ, ਤੇ ਮੱਝ ਵਾਲੀ ਆਖੇ ਵੀ ਮੈਂ ਘਿਓ ਲਿਆ ਨਹੀਂ ਇਹਦੇ ਤੋਂ। ਰਾਜੇ ਨੇ ਕੀ ਕੀਤਾ ਵੀ ਦੋਵਾਂ ਨੂੰ ਨਾ ਦੋ ਦੋ ਲੀਟਰ ਪਾਣੀ ਦੇ ਤਾ ਮਿਣ ਕੇ। ਕਹਿੰਦਾ ਵੀ ਜਾਓ, ਪਹਿਲਾਂ ਤੁਸੀਂ ਨਾ ਇਹਦੇ ਨਾਲ ਨਹਾ ਕੇ ਆਓ, ਫੇਰ ਆਪਾਂ ਕਰਦੇ ਆਂ ਫੈਸਲਾ। ਚਲੋ ਦੋਵੇਂ ਗਈਆਂ ਤੇ ਨਹਾਤੀਆਂ ਤੇ ਆ ਗਈਆਂ। ਰਾਜੇ ਨੇ ਉਹਨਾਂ ਨੂੰ ਨਾ ਸਿਰ ਤੋਂ ਲੈ ਕੇ ਪੈਰਾਂ ਤੱਕ ਚੰਗੀ ਤਰ੍ਹਾਂ ਦੇਖਿਆ, ਜਿਹੜੇ ਭਾਂਡੇ 'ਚ ਪਾਣੀ ਦਿੱਤਾ ਸੀ ਉਹ ਵੀ ਦੇਖਿਆ। ਤੇ ਰਾਜਾ ਕਹਿੰਦਾ ਮੱਝ ਵਾਲੀ ਨੂੰ ਵੀ ਤੂੰ ਐਂ ਕਰ, ਹੁਣ ਇੱਜ਼ਤ ਨਾਲ ਹੀ ਨਾ ਇਹਦੇ ਬੱਕਰੀ ਵਾਲੀ ਦੇ ਵੀ ਪੈਸੇ ਦੇ ਦੇ ਘਿਓ ਦੇ, ਵੀ ਤੈਨੂੰ ਦੇਣੇ ਪੈਣੇ ਆ, ਤੂੰ ਘਿਓ ਲਿਆ ਵਾ। ਉਹ ਹਾਲੇ ਵੀ ਮੰਨ ਲਓ ਜਿਹੜਾ ਬੇਈਮਾਨ ਬੰਦਾ ਹੁੰਦਾ ਨਾ, ਉਹ ਲਾਸਟ ਤੱਕ ਚਾਰਾ ਮਾਰਦਾ ਏ। ਉਹ ਕਹਿੰਦੀ, ਰਾਜਾ ਸਾਹਿਬ, ਵੀ ਇਹ ਕਿਵੇਂ ਹੋ ਸਕਦਾ ਏ ਵੀ ਮੇਰੇ ਕੋਲ ਮੱਝ ਏ, ਇਹਦੇ ਕੋਲ ਬੱਕਰੀ ਆ, ਵੀ ਇਹਨੇ ਘਿਓ ਮੈਨੂੰ ਦਿੱਤਾ, ਐਂ ਹੋ ਸਕਦਾ ਏ? ਆਂਹਦਾ, ਬਿਲਕੁਲ ਹੋ ਸਕਦਾ ਏ। ਕਹਿੰਦਾ ਵੀ ਮੈਂ ਤੁਹਾਨੂੰ ਦੋਵਾਂ ਨੂੰ ਦੋ ਦੋ ਲੀਟਰ ਪਾਣੀ ਦਿੱਤਾ ਨਾ ਨਹਾਉਣ ਵਾਸਤੇ, ਹੈ ਨਾ, ਤੇ ਤੂੰ ਪਾਣੀ ਵੀ ਸਾਰਾ ਰੋੜ੍ਹ ਆਈ ਏ ਤੇ ਗਿੱਟੇ ਹਾਲੇ ਵੀ ਤੇਰੇ ਸੁੱਕੇ ਪਏ ਨੇ, ਤੇ ਉਹ ਨਹਾ ਵੀ ਆਈ ਏ ਦੋ ਲੀਟਰ ਪਾਣੀ ਨਾਲ ਤੇ ਥੋੜ੍ਹਾ ਜਿਹਾ ਪਾਣੀ ਬਚਾ ਵੀ ਲਿਆਈ ਏ। ਵੀ ਮੰਨ ਲਓ ਉਹਨੇ ਥੋੜ੍ਹੇ ਚੋਂ ਥੋੜ੍ਹਾ ਦੁੱਧ ਕੱਢ ਕੇ ਬਚਾ ਕੇ ਤੇ ਘਿਓ ਜੋੜ ਲਿਆ ਹੋਣਾ ਏ, ਤੇ ਤੇਰੇ ਕੋਲ ਭਾਵੇਂ ਮੱਝ ਸੀ ਨਾ, ਤੇਰੇ ਤੋਂ ਨਹੀਂ ਜੁੜਿਆ ਹੋਣਾ। ਤੇ ਕਹਾਣੀ ਦਾ ਮਤਲਬ ਏ ਦੋਸਤੋ ਵੀ ਬੰਦੇ ਦੇ ਲੱਛਣਾਂ ਤੋਂ ਨਾ ਉਹਦੇ ਕਿਰਦਾਰ ਦਾ ਪਤਾ ਲੱਗ ਜਾਂਦਾ ਏ, ਹੈ ਨਾ। ਜਦੋਂ ਬੰਦਾ ਬੋਲਦਾ ਏ ਨਾ, ਉਹਦੇ ਪਤਾ ਲੱਗ ਜਾਂਦਾ ਵੀ ਉਹਦੇ ਅੰਦਰ ਕੀ ਏ। ਤੇ ਸੁਚੱਜ ਤੇ ਕੁਚੱਜ ਜਿਹੜਾ ਹੁੰਦਾ ਨਾ, ਉਹ ਇਸੇ ਚੀਜ਼ ਨੂੰ ਹੀ ਕਹਿੰਦੇ ਨੇ। ਜਿਹੜਾ ਬੰਦਾ ਸੁਚੱਜਾ ਏ ਨਾ, ਉਹ ਮੰਨ ਲਓ ਬੱਕਰੀ ਦੇ ਦੁੱਧ ਚੋਂ ਵੀ ਘਿਓ ਜੋੜ ਲੈਂਦਾ ਏ ਕੱਢ ਕੇ ਚੂਲੀ ਚੋਂ ਚੂਲੀ। ਤੇ ਜਿਹੜਾ ਕੁਚੱਜਾ ਏ ਨਾ, ਉਹਨੂੰ ਭਾਵੇਂ ਮੱਝਾਂ ਭਾਵੇਂ ਡੇਅਰੀ ਫਾਰਮ ਖੋਲ੍ਹ ਦੋ, ਉੱਤੋਂ ਫਿਰ ਵੀ ਨਹੀਂ ਜੁੜਦਾ। ਤੇ ਇਸ ਕਹਾਣੀ ਦਾ ਮਤਲਬ ਇਹ ਸੀਗਾ ਵੀ ਸੁਚੱਜ ਤੇ ਜਿਹੜਾ ਕੁਚੱਜ ਏ ਨਾ, ਉਹ ਇਹ ਹੁੰਦਾ ਏ।